ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸ੍ਰੀ ਰਾਗ ਮਹੱਲਾ 3 ਤਜਾ ਪ੍ਰਾਇਗੁਣ ਮਾਇਆ ਮੋਹ ਹੈ ਗੁਰਮੁਖ ਚੌਥਾ ਪਦ ਪਾਏ ਕਰ ਕਿਰਪਾ ਮੇ ਲਾਇਨ ਹਰ ਨਾਮ ਵਸਿਆ ਮਨਿ ਆਈ ਤ੍ਰੈਗੁਣ ਮਾਇਆ ਮੋਹ ਹੈ ਗੁਰਮੁਖ ਚੌਥਾ ਪਦ ਪਾਏ ਕਰ ਕਿਰਪਾ ਮੇ ਲਾਇਨ ਹਰਨਾਮ ਵਸਿਆ ਮਨ ਆਈ ਨੰਦਨ ਗੁਰੂ ਅਰਜਨ ਸਾਹਿਬ ਜੀ ਦੇ ਪਤਸ਼ਾਹੀ ਜੀ ਨੇ ਸ੍ਰੀ ਰਾਗ ਦੇ ਅੰਦਰ ਤੀਸਰੀ ਪਤਸ਼ਾਹੀ ਜੀ ਦੇ ਮੁਖਾਰਬਨ ਤੋਚਾਰਨ ਕੀਤੇ ਹੋਏ ਇਸ ਪਾਵਨ ਪਿੱਤਰ ਸ਼ਬਦ ਨੂੰ ਦਰਜ ਕੀਤਾ ਹੈ ਜੀ ਸਤਿਗੁਰੂ ਮਹਾਰਾਜ ਇੱਥੇ ਸਮਝਾ ਰਹੇ ਹਨ ਕਹਿੰਦੇ ਭਾਈ ਮਨੁੱਖ ਆਪਣੇ ਜੀਵਨ ਦੇ ਅੰਦਰ ਉਸ ਵਾਹਿਗੁਰੂ ਨਿਰੰਕਾਰ ਨਾਲੋਂ ਟੁੱਟ ਕੇ ਸੰਸਾਰ ਦੇ ਇਨ੍ਹਾਂ ਭੁਲੇਖਿਆਂ ਦੇ ਵਿੱਚ ਗਵਾਚਾ ਹੋਇਆ ਤੇ ਨਿਨ੍ਹੀ ਛੇਤੀ ਇਸ ਗੱਲ ਨੂੰ ਸਮਝ ਲਏਗਾ ਉਨੀ ਛੇਤੀ ਇਹਦਾ ਪਾਰ ਉਤਾਰਾ ਹੋ ਜਾਏਗਾ ਸੋ ਸਤਿਗੁਰੂ ਮਹਾਰਾਜ ਇੱਥੇ ਸਮਝਾ ਰਹੇ ਹਨ ਭਾਈ ਸ੍ਰੀ ਰਾਗ ਮੱਫਲਾ ਤੀਜਾ ਸ੍ਰੀ ਰਾਗ ਦੇ ਅੰਦਰ ਤੀਸਰੀ ਪਾਤਸ਼ਾਹ ਜੀ ਵੱਲੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ ਹੈ ਤ੍ਰੈ ਗੁਣ ਮਾਇਆ ਮੋਹ ਹੈ ਗੁਰਮੁਖ ਚੌਥਾ ਪਦ ਪਾਏ ਕਹਿੰਦੇ ਤ੍ਰੈ ਗੁਣ ਮਾਇਆ ਮੋਹ ਹੈ ਜਿਹੜਾ ਰਜੋ ਸਤੋ ਤੇ ਤਮੋ ਗੁਣ ਜਿਹੜੇ ਸਿਆਣੇ ਮਹਾਂਪੁਰਸ਼ ਨੇ ਵਿਦਵਾਨ ਨੇ ਉਹਨਾਂ ਨੇ ਤਿੰਨ ਗੁਣ ਗਿਣੇ ਨੇ ਜਿਹੜੇ ਰਾਜ ਸੀ ਤਾਮਸੀ ਜੋ ਸ਼ਾਂਤ ਕੀ ਇਹਨਾਂ ਬਿਰਤੀਆਂ ਨੂੰ ਆਪਾਂ ਕਹਿ ਦਿੰਨੇ ਆ ਰਜੋ ਸਤੋ ਤੇ ਤਮੋ ਗੁਣ ਕਹਿੰਦੇ ਇਹਨਾਂ ਤਿੰਨਾਂ ਦੇ ਵਿੱਚ ਹੀ ਮਨੁੱਖ ਉਹ ਬੱਝਾ ਹੋਇਆ ਵੀ ਮੇਰੀ ਭਾਈ ਚ ਉਧਰ ਹੋ ਜਾ ਸਾਰਾ ਕੁਝ ਮੇਰੇ ਕਾਬੂ ਚ ਆ ਜਾਏ ਮੇਰਾ ਸਾਰੇ ਪਾਸੇ ਹੁਕਮ ਚੱਲੇ ਰਾਜਸੀ ਵਰਤੀ ਕਹਿ ਦਿੰਨੇ ਹਾਂ ਰਜੋ ਗੁਣ ਜਿਹੜਾ ਤਮੋ ਗੁਣ ਸਾਰੀ ਚੀਜ਼ ਜਿਹੜੀ ਆ ਮੈਨੂੰ ਮਿਲਣੀ ਚਾਹੀਦੀ ਆ ਲਾਲਚ ਬਹੁਤ ਐ ਮੇਰਾ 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 ਹੋ ਜਾਏ ਇਸੇ ਤਰ੍ਹਾਂ ਮਹਾਰਾਜ ਕਹਿੰਦੇ ਹਨ ਭਾਈ ਰਜੋ ਸਤੋ ਤੇ ਤਮੋ ਗੁਣ ਜਿਹੜੇ ਆ ਇਹਨਾਂ ਤਿੰਨਾਂ ਦੇ ਵਿੱਚ ਉਲਝੇ ਹੋਏ ਆ ਸੰਸਾਰ ਦੇ ਲੋਕ ਭਾਵ ਆਪਣੀ ਚਾਹਤ ਉਹ ਆਪਣਾ ਹੀ ਹੁਕਮ ਸਾਰਾ ਕੁਝ ਮੈਂ ਮੈਂ ਮੇਰੀ ਦਾਜੇਕਾਰ ਹੋ ਗਈ ਉਹਦੇ ਵਿੱਚ ਭੁਲੇਖੇ ਵਿੱਚ ਫਸੇ ਹੋਏ ਆ ਤ੍ਰੈਗੁਣ ਮਾਇਆ ਮੋਹ ਹੈ ਕਹਿੰਦੇ ਇਸੇ ਤਰ੍ਹਾਂ ਇਹ ਤ੍ਰੈਗੁਣਾਂ ਦੀ ਜਿਹੜੀ ਮਾਇਆ ਹੈ ਇਹਦੇ ਮੋਹ ਦੇ ਵਿੱਚ ਸਾਰੇ ਫਸ ਗਏ ਹਨ ਉਲਝ ਗਏ ਹਨ ਗੁਰਮੁਖ ਚੌਥਾ ਪਦ ਪਾਏ ਜਿਹੜਾ ਗੁਰਮੁਖ ਹੈ ਉਹ ਚੌਥਾ ਪਦ ਦੀ ਪ੍ਰਾਪਤੀ ਕਰਦਾ ਤੁਰਿਆ ਪਦ ਦੀ ਪ੍ਰਾਪਤੀ ਕਰਦਾ ਇਹਨਾਂ ਤਿੰਨਾਂ ਗੁਣਾਂ ਤੋਂ ਉੱਪਰ ਉੱਠ ਕੇ ਵਾਹਿਗੁਰੂ ਪਰਮਾਤਮਾ ਦੇ ਨਾਲ ਮਿਲਾਪ ਦੇ ਵਾਸਤੇ ਯਤਨ ਕਰਦਾ ਤੇ ਉਹ ਸੋਚਦਾ ਕਿ ਭਾਈ ਵਾਹਿਗੁਰੂ ਦੇ ਨਾਲੋਂ ਵਿਛੜ ਕੇ ਇਹ ਜਿਹੜਾ ਮੇਰਾ ਆਤਮਾ ਰੂਪੀ ਅੰਸ਼ ਸਰੀਰ ਤੇ ਧਾਰਨ ਕਰਕੇ ਸਰੀਰ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੁਆਰਾ ਆਤਮਾ ਸਰੀਰ ਧਾਰਨ ਕਰਕੇ ਆਈ ਹੋਈ ਹੈ ਤੇ ਮੈਂ ਆਪਣੇ ਇਸ ਮਨੁੱਖੀ ਜਾਮੇ ਦੇ ਅੰਦਰ ਇਸ ਆਤਮਾ ਦੀ ਮੁਕਤੀ ਦਾ ਸਾਧਨ ਕਰਕੇ ਵਾਹਿਗੁਰੂ ਦੇ ਦੱਸੇ ਉਪਦੇਸ਼ ਨੂੰ ਜਾਣ ਕੇ ਸਮਝ ਕੇ ਪੜ੍ਹ ਕੇ ਤੇ ਉਹਦੇ ਉੱਪਰ ਅਮਲ ਕਰਕੇ ਆਪਣੇ ਜੀਵਨ ਦੇ ਅੰਦਰ ਨਾਮ ਦੀ ਕਮਾਈ ਕਰ ਲਵਾਂ ਤਾਂ ਜੋ ਬਾਰ ਬਾਰ ਜੰਮਣ ਮਰਨ ਤੋਂ ਮੇਰਾ ਛੁਟਕਾਰਾ ਹੋ ਜਾਵੇ ਤੇ ਇਸ ਦੇਹੀ ਦੇ ਵਿੱਚੋਂ ਜਿਹੜਾ ਆ بار بار ਜੰਮਣ ਤੇ ਮਰਨ ਦੀ ਪੀੜਾ ਉਹ ਖਤਮ ਹੋ ਜਾਏ ਗੁਰਮੁਖ ਚੌਥਾ ਪਦ ਪਾਏ ਜਿਹੜੇ ਗੁਰਮੁਖ ਹਨ ਜਿਹੜੇ ਗੁਰੂ ਨੂੰ ਮੁਖ ਰੱਖ ਕੇ ਚੱਲਦੇ ਹਨ ਗੁਰੂ ਨੇ ਕਹਿ ਦਿੱਤਾ ਗੁਰੂ ਕੇ ਸਿੱਖ ਨੇ ਉਸ ਬਚਨ ਨੂੰ ਮੰਨ ਲਿਆ ਜੀਵਨ ਦਾ ਹਿੱਸਾ ਬਣਾ ਲਿਆ ਉਹ ਪਾਈ ਗੁਰਮੁਖ ਕਿਹਾ ਜਾਵੇਗਾ ਕਿੰਨੇ ਭਾਈ ਉਹ ਚੌਥੇ ਪਦ ਦੀ ਪ੍ਰਾਪਤੀ ਕਰਦੇ ਨਹੀਂ ਤੇ ਸਾਰਾ ਸੰਸਾਰ ਰਜੂ ਤਮੂ ਤੇ ਸਤੋਗੁਣ ਇਹਨਾਂ ਵਿੱਚ ਹੀ ਉਲਝ ਕੇ ਰਹਿ ਜਾਂਦਾ ਹੈ ਕਰ ਕਿਰਪਾ ਮੇ ਲਾਇਨ ਹਰ ਨਾਮ ਵਸਿਆ ਮਨ ਆਈ ਜਿਹਦੇ ਉੱਪਰ ਵਾਹਿਗੁਰੂ ਦੀ ਕਿਰਪਾ ਹੋ ਜਾਂਦੀ ਹੈ ਜਿਹਦੇ ਉੱਪਰ ਉਹਦਾ ਪਰਸ ਹੋ ਜਾਂਦਾ ਭਾਵ ਆਪ ਉਹ ਰਹਿਮਤ ਕਰ ਦਿੰਦਾ ਵੀ ਥੋੜਾ ਜਿਹਾ ਉਪਰਾਲਾ ਕਰਦਾ ਤੇ ਬਾਹ ਫੜ ਕੇ ਉਹ ਆਪਣੇ ਰਾਹ ਤੇ ਚਲਾ ਲੈਂਦਾ ਜਿਨ੍ਹਾਂ ਦੇ ਉੱਪਰ ਉਹਦੀ ਨਜ਼ਰ ਹੋ ਜਾਂਦੀ ਮਿਹਰਗੋਈ ਹੁਣ ਮਨੁੱਖ ਸੰਸਾਰ ਦੇ ਅੰਦਰ ਆਪਾਂ ਸ਼ਬਦ ਤੇ ਪੜਦੇ ਹਾਂ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਾਤ ਕਰੋ ਨਜ਼ਰ ਕਰੇ ਅਸੀਂ ਭਾਈ ਉਹ ਖੁਸ਼ੀਆਂ ਪਾਤਸ਼ਾਹੀਆਂ ਦੀ ਨਜ਼ਰ ਨੂੰ ਕੀ ਮੰਨਦੇ ਆ ਵੀ ਜਿਹਨੂੰ ਚੰਗੀ ਗੱਡੀ ਮਿਲ ਗਈ ਜੀ ਚੰਗੀ ਕੋਠੀ ਪਾ ਲਈ ਜੀ ਮੁੰਡਾ ਕੁੜੀ ਬਾਹਰ ਚਲੇ ਗਿਆ ਜੀ ਪੋਤਾ ਹੋ ਗਿਆ ਦੋਤਾ ਹੋ ਗਿਆ ਬੜੀ ਰੱਬ ਦੀ ਮਿਹਰ ਹੈ ਜੀ ਬੜੀ ਰੱਬ ਦੀ ਨਜ਼ਰ ਹੈ ਨਹੀਂ ਭਾਈ ਇਹ ਤੇ ਸੰਸਾਰ ਆ ਸੰਸਾਰ ਦੇ ਸਬੰਧ ਆ ਤੇ ਸੰਸਾਰ ਤੇ ਹੀ ਰਹਿ ਜਾਣੇ ਰੱਬ ਦੀ ਨਜ਼ਰ ਨਬ ਦੀ ਮਿਹਰ ਇਹ ਹੈ ਕਿ ਉਹਨੇ ਸੋਝੀ ਦੇ ਦਿੱਤੀ ਚੰਗੇ ਤੇ ਮਾੜੇ ਦਾ ਗਿਆਨ ਬਖਸ਼ ਦਿੱਤਾ ਰੋਟੀ ਭਾਵੇਂ ਥੋੜੀ ਆ ਪਰ ਉਹਨੇ ਇਹ ਸੋਝੀ ਦੇ ਦਿੱਤੀ ਕਿ ਮੈਂ ਕਿਸੇ ਦਾ ਹੱਕ ਮਾਰ ਕੇ 2 ਨੰਬਰ ਦਾ ਪੈਸਾ ਨਹੀਂ ਕਮਾਉਣਾ ਭਾਵੇਂ ਇੱਕ ਪ੍ਰਸ਼ਾਦਾ ਘੱਟ ਖਾ ਲਵਾਂ ਪਰ ਮੈਂ ਖਾਵਾਂਗਾ ਹੱਕ ਦੀ ਉਹ ਰੱਬ ਦੀ ਨਜ਼ਰ ਹੈ ਤੇ ਜਿਹੜਾ ਦੂਜਿਆਂ ਨੂੰ ਲੁੱਟ ਕੇ ਭਾਵੇਂ ਸੋਨੇ ਹੀਰੇ ਦੇ ਗਹਿਣੇ ਪਾਈ ਫਿਰਦਾ ਤੇ ਉਹ ਕਵੇ ਜੀ ਮੇਰੇ ਤੇ ਰੱਬ ਦੀ ਬੜੀ ਮਿਹਰ ਹੈ ਬੜੀ ਨਜ਼ਰ ਹੈ ਨਹੀਂ ਪਾਈ ਉਹ ਰੱਬ ਦੀ ਨਜ਼ਰ ਨਹੀਂ ਹੈ ਉਹ ਤੇਰਾ ਭੁਲੇਖਾ ਹੈ ਸੋ ਰੋ ਵਿਚਾਰ ਮੈਂ ਇਸ ਪਾਸੇ ਬਲਵੰਤਾਨਾ ਜਾਵਾਂ ਸਤਿਗੁਰੂ ਮਹਾਰਾਜ ਕਹਿੰਦੇ ਕਰ ਕਿਰਪਾ ਮੇ ਲਾ ਜਿਨਾਂ ਦੇ ਉੱਪਰ ਉਹਦੀ ਕਿਰਪਾ ਹੋ ਗਈ ਨਦਰ ਹੋ ਗਈ ਸੱਚੇ ਤੇ ਚੰਗੇ ਮਾਰਗ ਤੇ ਚੱਲਣ ਦੇ ਵਾਸਤੇ ਮਹਾਰਾਜ ਨੇ ਆਪ ਅੰਗ ਸੰਗ ਸਹਾਈ ਹੋ ਕੇ ਗੁਰਸਿੱਖਾਂ ਦੀ ਪ੍ਰਤਿਪਾਲਣਾ ਕੀਤੀ ਹਰ ਨਾਮ ਵਸਿਆ ਮਨਾਂ ਹੈ ਹਰੀ ਦਾ ਨਾਮ ਉਹਨਾਂ ਦੇ ਹਿਰਦੇ ਜੀ ਵਸਦਾ ਨਹੀਂ ਤੇ ਬਾਕੀ ਸਾਰਾ ਸੰਸਾਰ ਭਾਈ ਬਹੁਤ ਗੱਲਾਂ ਕਰਦਾ ਆਪਾਂ ਵੀ ਕਿਸੇ ਨੂੰ ਕਹੀਏ ਭਾਈ ਨਾਮ ਜਪਿਆ ਕਰੋ ਜੀ ਬਾਣੀ ਪੜਿਆ ਕਰੋ ਕਹਿੰਦੇ ਜੀ ਸਾਨੂੰ ਨਾ ਸਮਝਾਓ ਅਸੀਂ ਬਹੁਤ ਛਾਣੇ ਆ ਅਸੀਂ ਬਹੁਤ ਪੜੇ ਆ ਤੁਸੀਂ ਤੇ ਠਾਗਿਆ ਤੁਸੀਂ ਤੇ ਚੋਰ ਆ ਇਸ ਕਰਕੇ ਉਹ ਜਿਹੜਾ ਕਿਸੇ ਵੀ ਗੱਲ ਨੂੰ ਸੁਣਨ ਨੂੰ ਤਿਆਰ ਨਹੀਂ ਤੇ ਅੱਜ ਦਾ ਸਮਾ ਵੀ ਐਸਾ ਆ ਗਿਆ ਭਾਈ ਆਪਾਂ ਕਿਸੇ ਨੂੰ ਗਿਆਨ ਨਹੀਂ ਦੇ ਸਕਦੇ ਇਸ ਕਰਕੇ ਜੋ ਆਪਾਂ ਪ੍ਰਚਾਰ ਵੀ ਕਰ ਰਹੇ ਆ ਸੇਵਾ ਵੀ ਕਰ ਰਹੇ ਆ ਉਹ ਕਿਸੇ ਨੂੰ ਸਿਖਾਉਣ ਵਾਸਤੇ ਨਹੀਂ ਆ ਆਪਣੇ ਉਧਾਰ ਵਾਸਤੇ ਵੀ ਮਹਾਰਾਜ ਕਿਰਪਾ ਕਰੀ ਸਾਨੂੰ ਸਮਝ ਆ ਜਾਏ ਸਾਨੂੰ ਸੋਝੀ ਆ ਜਾਏ ਸੰਸਾਰ ਨੂੰ ਤੇ ਵਾਹਿਗੁਰੂ ਪ੍ਰਮਾਤਮਾ ਨਹੀਂ ਸੁਧਾਰ ਸਕਿਆ ਏਡੇ ਏਡੇ ਅਵਤਾਰ ਬਲੀ ਜੋਦੇ ਸਹੁਰਮੇ ਸੰਸਾਰ ਤੇ ਆਏ ਲੋਕਾਂ ਨੇ ਤੇ ਉਹਨਾਂ ਦੀ ਗੱਲ ਨਹੀਂ ਮੰਨੀ ਭਾਈ ਤੁਸੀਂ ਤੇ ਮੈਂ ਕੀ ਪਾਣੀ ਹਾਰਿਆ ਸਾਡੀ ਕਿੰਨੇ ਸੁਣਨੀ ਤੇ ਕਿੰਨੇ ਮੰਨਣੀ ਪਰ ਗੁਰੂ ਦੇ ਉਪਦੇਸ਼ ਦਾ ਹੋਕਾ ਦੇਣਾ ਅਸੀਂ ਆ ਆਪਣੇ ਆਪ ਵਾਸਤੇ ਤੇ ਹੋ ਸਕਦਾ ਕਿਤੇ ਕੇ ਸੋ ਕੇ ਸੋਕੂ ਕੀ ਇੱਕ ਪੁਕਾਰ ਕਰਦੇ ਆ ਉਸ ਵਾਹਿਗੁਰੂ ਦਾ ਨਾਮ ਜਪਦੇ ਆ ਉਹਦੀਆਂ ਵਡਿਆਈਆਂ ਕਰਦੀਆਂ ਕਿਸੇ ਦੇ ਹਿਰਦੇ ਚ ਇਹ ਗੱਲ ਆ ਜਾਏ ਕਿ ਭਾਈ ਮੈਂ ਵੀ ਯਤਨ ਕਰਾਂ ਮੈਂ ਵੀ ਵਾਹਿਗੁਰੂ ਪਰਮਾਤਮਾ ਵਾਲੇ ਪਾਸੇ ਵੱਲ ਚੱਲਾਂ ਤੇ ਹੋ ਸਕਦਾ ਵੀ ਸ਼ਾਇਦ ਸਾਡੇ ਰੌਲਾ ਪਾਉਣ ਦੇ ਨਾਲ ਸਾਡੇ ਬੋਲਣ ਦੇ ਨਾਲ ਕੋਈ ਕਿਣਕਾ ਮਾਤਰ ਕਿਸੇ ਦਾ ਮਨ ਵਾਹਿਗੁਰੂ ਦੇ ਨਾਮ ਅੰਦਰ ਭਿੱਜ ਜਾਵੇ ਤੇ ਉਹਦੀ ਸੇਵਾ ਦੇ ਨਾਲ ਮਹਾਰਾਜ ਕਦੇ ਉਹਦੇ ਚਰਨਾਂ ਪਿੱਛੇ ਸਾਡਾ ਵੀ ਪਰਉਤਾਰਾ ਕਰ ਦੇਵੇ ਇੰਨਾ ਆਪਣਾ ਉਦੇਸ਼ ਸੋ ਰੋ ਵਿਚਾਰ ਮਹਾਰਾਜ ਕਿਰਪਾ ਕਰਦੇ ਕਿਰਪਾ ਕਰ ਮੇਲਾ ਜਿਨ੍ਹਾਂ ਤੇ ਕਿਰਪਾ ਹੋ ਜਾਂਦੀ ਉਹੀ ਮਿਲਾਪ ਹੁੰਦਾ ਉਹਨਾਂ ਦਾ ਹੀ ਵਾਹਿਗੁਰੂ ਦੇ ਨਾਲ ਸੰਬੰਧ ਜੁੜਦਾ ਹਰ ਨਾਮ ਵਸਿਆ ਮਨ ਆਏ ਹਰੀ ਦਾ ਨਾਮ ਉਹਨਾਂ ਦੇ ਹਿਰਦੇ ਚ ਉਵਸਾ ਜਾਂਦਾ ਹੈ ਕਿ ਉਹ ਵਸਾਉਣ ਵਾਲਾ ਵੀ ਰੱਬ ਪ੍ਰਮਾਤਮਾ ਵਾਹਿਗੁਰੂ ਅੱਲਾਹ ਭਗਵਾਨ ਜੋ ਮਰਜੀ ਨਾਮ ਲੈ ਲਓ ਭਾਈ ਉਹ ਆਪ ਹੀ ਹੈ ਜੀ ਪੁੱਤੇ ਜਿਨ ਕੈ ਪੁੰਨ ਹੈ ਤਿੰਨ ਸਤ ਸੰਗਤ ਮੇ ਲਾਏ ਪੁੱਤੇ ਭਾਵ ਖਜ਼ਾਨਾ ਕਹਿ ਲਓ ਝੋਲੀ ਕਹਿ ਲਓ ਕੋ ਝੋਲਾ ਕਹਿ ਲਓ ਉਹਨੂੰ ਕਿਹਾ ਜਾਂਦਾ ਪੁੱਤੇ ਜਿਨ ਕੇ ਪੁੰਨ ਹੈ ਕਹਿੰਦੇ ਜਿਨ੍ਹਾਂ ਦੀ ਬਗਲੀ ਜਿਨ੍ਹਾਂ ਦੀ ਝੋਲੀ ਜਿਨ੍ਹਾਂ ਦਾ ਬੈਗ ਕਹ ਲੋ ਅੱਜ ਦੇ ਮੌਜੂਦਾ ਬੋਲੀ ਦੇ ਵਿੱਚ ਵੀ ਭਾਈ ਪੁੰਨ ਹੈ ਜਿਹੜਾ ਪੁੰਨ ਨਾਲ ਭਰਿਆ ਹੋਇਆ ਪਾਪਾ ਨਾਲ ਨਹੀਂ ਭਰਿਆ ਹੋਇਆ ਪੁੰਨ ਭਰਿਆ ਹੋਇਆ ਜ ਜਿਹਨੇ ਸੇਵਾ ਕੀਤੀ ਸਿਮਰਨ ਕੀਤਾ ਸੱਚ ਤੇ ਪਹਿਰਾ ਦਿੱਤਾ ਭਾਵ ਨਾਮ ਦੀ ਕਮਾਈ ਕੀਤੀ ਹੋਈ ਆ ਸੰਸਾਰ ਦੀ ਪੈਸਿਆਂ ਰੁਪਈਆਂ ਡਾਲਰਾਂ ਪੌਂਡਾਂ ਦੀ ਗੱਲ ਨਹੀਂ ਸੱਚ ਕਿੰਨਾ ਇਕੱਠਾ ਕੀਤਾ ਸੱਚ ਦੀ ਕਮਾਈ ਕਿੰਨੀ ਕੁ ਕੀਤੀ ਆ ਪੋਤੇ ਜਨਕੇ ਪੁੰਨ ਹੈ ਜਿਨ੍ਹਾਂ ਦੇ ਪੋਤੇ ਤੇ ਜਿਨ੍ਹਾਂ ਦੇ ਖਜ਼ਾਨੇ ਚ ਪੁੰਨ ਹੈ ਸੇਵਾ ਹੈ ਸਿਮਰਨ ਹੈ ਦੇਨ ਸਤ ਸੰਗਤ ਮੇਲਾ ਇਹ ਕਹਿੰਦੇ ਫਿਰ ਉਹਨਾਂ ਨੂੰ ਹੀ ਸਤ ਸੰਗਤ ਵਿੱਚ ਬਹਿਣ ਦਾ ਸੁਭਾਗ ਪ੍ਰਾਪਤ ਹੁੰਦਾ ਉਹੀ ਬਹਿੰਦੇ ਆ ਤੇ ਉਹਨਾਂ ਦਾ ਹੀ ਸਤ ਸੰਗਤ ਵਿੱਚ ਬਹਿ ਕੇ ਵਾਹਿਗੁਰੂ ਪਰਮਾਤਮਾ ਦੇ ਨਾਲ ਮਿਲਾਪ ਹੁੰਦਾ ਹੁਣ ਸਤ ਸੰਗਤ ਵਿੱਚ ਬਹਿਣਾ ਕਿਉਂ ਜ਼ਰੂਰੀ ਹੈ ਜਿਹਦਾ ਮਨ ਕਾਲਾ ਹੋਵੇ ਜਿਹਦੇ ਹਿਰਦੇ 'ਚ ਵਾਹਿਗੁਰੂ ਦਾ ਨਾਮ ਨਾ ਹੋਵੇ ਭਾਈ ਉਹ ਬਹਿ ਹੀ ਨਹੀਂ ਸਕਦਾ ਕਿਉਂਕਿ ਉਹਨੂੰ ਜਦੋਂ ਬਾਣ ਵੱਜਦੇ ਆ ਨਾ ਬਾਣੀ ਦੇ ਭਾਵੇਂ ਸਾਨੂੰ ਸਮਝ ਆਉਂਦੀ ਹੋਵੇ ਜਾਂ ਨਾ ਸਮਝ ਆਉਂਦੀ ਹੋਵੇ ਜਿਹੜੀਆਂ ਸੱਚ ਦੀਆਂ ਅਸੀਂ ਆ ਪਰੰਗਾਂ ਹਨ ਉਹ ਫਿਰ ਤਲਖੀ ਪੈਦਾ ਕਰਦੀਆਂ ਤੇ ਝੂਠਾ ਬੰਦਾ 5 ਮਿੰਟ ਨਹੀਂ ਬਹਿ ਸਕਦਾ ਉਹਦਾ ਮਨ ਕਾਲਾ ਪੈਂਦਾ ਕਿਹੜੀ ਘੜੀ ਮੈਂ ਅੰਦਰੋਂ ਉੱਠ ਕੇ ਬਾਹਰ ਚਲੇ ਜਾਵਾਂ ਬਾਹਰ ਕੰਧ ਤੇ ਸਾਰਾ ਦਿਨ ਬੈਠਾ ਰੋ ਲੰਗਰ ਹਾਲ ਦੇ ਵਿੱਚ ਗੱਲਾਂ ਮਾਰਦਾ ਸਾਰੀ ਦਿਹਾੜੀ ਕੱਢ ਦਉ ਪਰ ਗੁਰੂ ਦੀ ਹਜ਼ੂਰੀ 'ਚ ਗੁਰੂ ਦੇ ਦਰਬਾਰ 'ਚ 10 ਮਿੰਟ ਨਹੀਂ ਬਹਿ ਹੁੰਦਾ ਕਿਉਂ ਕਿਉਂਕਿ ਅੰਦਰੋਂ ਤਲਖੀ ਆਉਂਦੀ ਹੈ ਮਨ ਕਾਲਾ ਪੈਂਦਾ ਗੁਰੂ ਕੀ ਸ਼ਬਦ ਦੀਆਂ ਪਰੰਗਾਂ ਗੁਰੂ ਕੀ ਗੁਰਬਾਣੀ ਫਿਰ ਉਹ ਮੈਲ ਜਿਹੜੋ ਧੋਂਦੀ ਹੈ ਨਾ ਜੇ ਤੋ ਕੱਪੜੇ ਨੂੰ ਧੋਤਾ ਜਾਂਦਾ ਫਿਰ ਦੇਖੋ ਕਿਦਾਂ ਜਿਹੜਾ ਧੋਬੀ ਆ ਉਹਨੂੰ ਪਟਕ ਪਟਕ ਕੇ ਪੱਥਰ ਤੇ ਮਾਰਦਾ ਫਿਰ ਡੋਬਦਾ ਫਿਰ ਸਾਬਣ ਲਾਉਂਦਾ ਫਿਰ ਜਿਹੜਾ ਉਹਨੂੰ ਘਮਾ ਘਮਾ ਮਾਰਦਾ ਫਿਰ ਜਾ ਕੇ ਉਹਦੀ ਮੈਲ ਨਿਕਲਦੀ ਹੈ ਸੋ ਸਾਫ਼ ਹੋਣ ਤੋਂ ਪਹਿਲਾਂ ਉਸ ਕੱਪੜੇ ਨੂੰ ਕਈ ਕੁਝ ਕਿੰਨੇ ਪ੍ਰੋਸੀਜਰ ਤੋਂ ਨਿਕਲਣਾ ਪੈਂਦਾ ਫਿਰ ਮੈਲ ਨਿਕਲਦੀ ਹੈ ਇਦਾਂ ਤੇ ਹੈ ਨਹੀਂ ਨਾ ਕਿ ਭਾਈ ਜਾ ਕੇ ਰੱਖ ਦਿੱਤਾ ਤੇ ਆਪਣੇ ਆਪ ਮੈਲ ਨਿਕਲ ਗਈ ਉਸ ਮੈਲ ਨੂੰ ਕੱਢਣ ਵਾਸਤੇ ਕੱਪੜੇ ਨੂੰ ਕੁੱਟਣਾ ਪੈਂਦਾ ਇਸੇ ਤਰ੍ਹਾਂ ਫਿਰ ਵਾਹਿਗੁਰੂ ਦੇ ਨਾਮ ਦੇ ਦੁਆਰਾ ਜੀ ਗੁਰੂ ਕੀ ਗੁਰਬਾਣੀ ਦਾ ਸ਼ਬਦ ਜਿਹੜਾ ਅਸ ਮਨ ਨੂੰ ਫਿਰ ਕੁੱਟਦਾ ਧੋਂਦਾ ਤੇ ਉਹ ਫਿਰ ਤੜਫਦਾ ਤੇ ਇਸੇ ਕਰਕੇ ਫਿਰ ਉਹ ਉਥੋਂ ਕਾਲਾ ਪੈਂਦਾ ਵੀ ਕਿਹੜੀ ਕਿੜੀ ਮੇਰਾ ਇਥੋਂ ਛਟਕਾਰਾ ਹੋ ਜਾਏ ਤੇ ਮਹਾਰਾਜ ਕਹਿੰਦੇ ਭਾਈ ਕਰ ਕਿਰਪਾ ਮੇ ਲਾਇਨ ਹਰ ਨਾਮ ਵਸਿਆ ਮਨ ਆਏ ਜਿਨ੍ਹਾਂ ਤੇ ਕਿਰਪਾ ਰਹਿਮਤ ਹੋ ਗਈ ਉਹਨਾਂ ਦੇ ਹਿਰਦੇ 'ਚ ਹੀ ਵਾਹਿਗੁਰੂ ਦਾ ਨਾਮ ਵਸਦਾ ਹੈ ਪੋਤੇ ਜਿਨਕੇ ਪੁੰਨ ਹੈ ਜਿਨ੍ਹਾਂ ਦੇ ਪੋਤੇ ਭਾਵ ਖਜ਼ਾਨੇ ਤੇ ਸੱਚ ਹੈ ਉਹ ਫਿਰ ਡਰਦੇ ਨਹੀਂ ਉਹ ਫਿਰ ਬੰਦੇ ਆ ਮਹਾਰਾਜ ਅਸੀਂ ਤੇਰੇ ਕੋਲ ਆ ਗਏ ਹੁਣ ਅਸੀਂ ਆਪਣਾ ਆਪ ਤੈਨੂੰ ਸੌਂਪ ਦਿੱਤਾ ਹਉਮਤ ਸਾਡੀ ਮੈਲ ਧੋ ਕੇ ਸਾਨੂੰ ਨਿਰਮਲ ਕਰਦੇ ਸਤ ਸੰਗਤ ਵਿੱਚ ਲਾਏ ਫਿਰ ਉਹ ਸਤ ਸੰਗਤ ਵਿੱਚ ਬਹਿੰਦੇ ਆ ਤੇ ਸਤ ਸੰਗਤ ਵਿੱਚ ਬਹਿਣ ਕਰਕੇ ਵਾਹਿਗੁਰੂ ਦੇ ਨਾਲ ਮਿਲਾਪ ਉਹਦੇ ਨਾਲ ਸੰਬੰਧ ਜੁੜ ਜਾਂਦਾ ਭਾਈ ਰੇ ਗੁਰਮਤ ਸੱਚ ਰਹਾਉ ਕਹਿੰਦੇ ਹੈ ਪਿਆਰਿਆ ਹੈ ਮੇਰੇ ਭਾਈ ਹੈ ਮੇਰੇ ਮਿੱਤਰਾ ਗੁਰਮਤ ਸੱਚ ਰਹਾਉ ਗੁਰੂ ਦੇ ਮਤ ਦੇ ਦੁਆਰਾ ਸੱਚ ਦਾ ਨਾਮ ਦਾ ਬੀਜ ਬੀਜ ਜੇ ਸੱਚ ਬੀਜੇਗਾ ਤੇ ਸੱਚ ਉੱਗੇਗਾ ਤੇ ਸੱਚ ਦੀ ਪ੍ਰਾਪਤੀ ਹੋ ਜਾਣੀ ਤੇ ਜੇ ਝੂਠ ਬੋਲਦਾ ਰਿਹਾ ਤੇ ਝੂਠ ਹੀ ਪ੍ਰਾਪਤ ਹੋਣਾ ਝੂਠ ਨੇ ਕਿਸੇ ਪਾਸੇ ਲੱਗਣ ਨਹੀਂ ਦੇਣਾ ਰਹਾਉ ਰਹਿਣ ਵਾਲਾ ਵਾਹਿਗੁਰੂ ਪ੍ਰਮਾਤਮਾ ਦਾ ਕੇਵਲ ਸੱਚਾ ਨਾਮ ਹੈ ਝੂਠ ਸੰਸਾਰ ਤੇ ਸਦਾ ਨਹੀਂ ਰਹਿੰਦਾ ਥੋੜਾ ਸਮਾਂ ਤੇ ਚੜਤ ਹੋ ਜਾਊਗੀ ਪਰ ਇੱਕ ਨਾ ਇੱਕ ਦਿਨ ਪਾਜ ਖੁੱਲ ਜਾਂਦੇ ਆ ਸਾਹਮਣੇ ਗੱਲ ਆ ਜਾਂਦੀ ਆ ਇਸ ਕਰਕੇ ਗੁਰਮਤਿ ਸਾਚ ਰਹਾਓ ਕਹਿੰਦੇ ਗੁਰੂ ਦੀ ਮੱਤ ਦੇ ਦੁਆਰਾ ਕੇਵਲ ਸੰਸਾਰ ਤੇ ਸੱਚ ਸੀ ਸੱਚ ਹੈ ਤੇ ਸੱਚ ਰਹੂਗਾ ਝੂਠ ਭਾਵੇਂ ਕਿਤੇ ਬਾਦ ਫੁੱਲ ਗਿਆ ਹੋਵੇ ਪਰ ਸਦਾ ਸਦਾ ਝੂਠ ਨਹੀਂ ਰਹਿ ਸਕਦਾ ਇਸ ਕਰਕੇ ਸੱਚੇ ਨਾਮ ਦਾ ਬੀਜ ਬੀਜ ਤਾਂ ਜੋ ਤੇਰੇ ਹਿਰਦੇ ਚੋਂ ਵੀ ਸੱਚ ਉੱਗੇ ਸੱਚ ਪੈਦਾ ਹੋਵੇ ਸਾਚੋ ਸਾਚ ਕਮਾਵਣਾ ਸਾਚੇ ਸ਼ਬਦ ਮਿਲਾਓ ਕਹਿੰਦੇ ਭਾਈ ਨਿਸ਼ਚੇ ਦੁਆਰਾ ਸਾਚੋ ਸੱਚ ਕਮਾਵਣਾ ਸੱਚ ਦੀ ਕਮਾਈ ਕਰ ਸੱਚ ਨੂੰ ਕਮਾਉਣਾ ਕਰ ਸੱਚ ਨੂੰ ਇਕੱਠਾ ਕਰ ਸਾਚੇ ਸ਼ਬਦ ਮਿਲਾਓ ਤੇ ਸੱਚੇ ਸ਼ਬਦ ਦੇ ਨਾਲ ਤੇਰਾ ਮਿਲਾਪ ਹੋਵੇ ਸੱਚਾ ਸ਼ਬਦ ਜੋ ਤੁਨ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਬਾਣੀ ਚ ਗੁਰੂ ਨੇ ਸਾਨੂੰ ਬਖਸ਼ਿਸ਼ ਕਰ ਦਿੱਤਾ ਜੋ ਕਿਸੇ ਬੰਦੇ ਦੀ ਉਸਤਤ ਨਹੀਂ ਕਰਦਾ ਕਿਸੇ ਦੀ ਸੋਬਾ ਨਹੀਂ ਕਰਦਾ ਕਿਸੇ ਨੂੰ ਕੁਝ ਖੋਹ ਕੇ ਨਹੀਂ ਦਿੰਦਾ ਤੈਨੂੰ ਸੁਚੇਤ ਕਰਦਾ ਵੀ ਤੂੰ ਕੀ ਕਰਨਾ ਹੈ ਦਸਾਂ ਨੂੰ ਆਂਦੀ ਕਿਰਤ ਸੱਚੀ ਕਰਨੀ ਆ ਜੀਵਨ ਚ ਸੱਚ ਲੈ ਕੇ ਆਉਣਾ ਤੇ ਫਿਰ ਸੱਚੇ ਦੇ ਨਾਲ ਤੇਰਾ ਮਿਲਾਪ ਹੋ ਜਾਣਾ ਰਹਾਉ ਰਹਿਣ ਵਾਲਾ ਵਾਹਿਗੁਰੂ ਪ੍ਰਮਾਤਮਾ ਕੇਵਲ ਇੱਕ ਹੈ ਜੀ ਜਿਨੀ ਨਾਮ ਪਛਾਣਿਆ ਤੈਨੂੰ ਬਿਟੋਂ ਬਲ ਜਾਓ ਕਹਿੰਦੇ ਜਿਨ੍ਹਾਂ ਨੇ ਨਾਮ ਨੂੰ ਪਛਾਣ ਲਿਆ ਨਾਮ ਦੀ ਸਮਝ ਆ ਗਈ ਗੁਰੂ ਦੇ ਸ਼ਬਦ ਨੂੰ ਪਿਆਰ ਕਰਨ ਲੱਗ ਪਏ ਉਹਨਾਂ ਤੋਂ ਬਲਹਾਰ ਜਾਮਾ ਬਾਰਨੇ ਜਾਮਾ ਤੈਨੂੰ ਬਿਟੋਂ ਬਲ ਜਾਓ ਕਹਿੰਦੇ ਉਹਨਾਂ ਤੋਂ ਬਾਰ-ਬਾਰ ਮੈਂ ਬਾਰਨੇ ਜਾਂਦਾ ਹਾਂ ਜੀ ਆਪ ਬਛੋੜ ਚਰਨੀ ਲੱਗਾ ਚੱਲਾ ਤਨ ਕੇ ਪਾਏ ਕਹਿੰਦੇ ਆਪਣੇ ਆਪ ਨੂੰ ਛੱਡ ਕੇ ਉਹਨਾਂ ਦੇ ਚਰਨੀ ਲੱਗ ਜਾਵਾਂ ਕਿਨਾਂ ਦੇ ਜਿਨ੍ਹਾਂ ਨੇ ਰੱਬ ਦੀ ਪ੍ਰਾਪਤੀ ਦਾ ਯਤਨ ਕੀਤਾ ਜਿਨ੍ਹਾਂ ਨੇ ਸੱਚੇ ਨਾਮ ਦੀ ਪ੍ਰਾਪਤੀ ਲਈ ਯਤਨ ਕਰਕੇ ਵਾਹਿਗੁਰੂ ਨਾਲ ਭੇਜ ਹੋਣ ਦਾ ਜਿਹੜਾ ਉਪਰਾਲਾ ਕੀਤਾ ਕਹਿੰਦੇ ਮੈਂ ਵੀ ਉਹਨਾਂ ਦੇ ਚਰਨਾਂ ਨਾਲ ਲੱਗ ਜਾਵਾਂ ਚੱਲਾ ਤਨ ਕੇ ਪਾਏ ਜਿੱਦਾਂ ਉਹ ਕਰਦੇ ਆ ਉਸੇ ਤਰ੍ਹਾਂ ਉਹਨਾਂ ਦੇ ਪਾਣੀ ਤੇ ਚੱਲਾਂ ਉਸ ਵਾਹਿਗੁਰੂ ਦੇ ਸੱਚੇ ਨਾਮ ਦੀ ਪ੍ਰਾਪਤੀ ਲਈ ਉਸ ਅਕਾਲ ਪੁਰਖ ਦੇ ਚਰਣਾ ਨਾਲ ਮੇਰਾ ਸਬੰਧ ਜੁੜ ਜਾਵੇ ਤੇ ਜਿੱਦਾਂ ਉਹ ਚਲਾਉਂਦਾ ਮੈਂ ਉਸੇ ਤਰ੍ਹਾਂ ਚੱਲਣਾ ਇਹ ਮੇਰੇ ਜੀਵਨ ਦਾ ਆਧਾਰ ਬਣ ਜਾਵੇ ਲਾਹਾ ਹਰ ਹਰ ਨਾਮ ਮਿਲੈ ਸਜੇ ਨਾਮ ਸਮਾਏ ਕਹਿੰਦੇ ਵਾਹਿਗੁਰੂ ਦੇ ਨਾਮ ਦਾ ਲਾਹਾ ਮਿਲ ਜਾਵੇ ਲਾਹਾ ਹੁੰਦਾ ਵੱਧ ਤੋਂ ਵੱਧ ਇਕੱਠਾ ਕਰ ਲੈਣਾ ਆਪਾਂ ਕਈ ਵਾਰ ਸੋਚਦੇ ਆਂ ਜੀ ਸੇਲ ਲੱਗੀ ਆ ਚੀਜ਼ ਦੀ ਜ਼ਰੂਰ ਤੇ ਕਿਆ ਕਹਿਣਾ 2-4 ਹੋਰ ਵੀ ਖਰੀਦ ਲਓ ਲਾਹਾਈਆ ਹੁਣ ਪਤਾ ਨਹੀਂ ਮੁੜ ਕੇ ਮਿਲਣਾ ਨਾ ਮਿਲਣਾ ਕਈ ਵਾਰੀ ਬੰਦਾ ਕੋ 5-7 ਕਿਲੋ ਭਾਰ ਚੁੱਕ ਸਕਦਾ ਪਰ ਕੋਈ ਚੀਜ਼ ਵਧੀਆ ਹੁੰਦੀ ਆ ਕੋਈ ਸੌਦਾ ਖਰਾ ਹੁੰਦਾ ਉਹ ਕਹਿੰਦਾ ਭਾਵੇਂ ਤੰਗ ਹੋਣਾ ਪਵੇ ਚੱਕ ਤਾਂ ਮੈਂ 5 ਕਿਲੋ ਹੀ ਸਕਦਾ ਪਰ ਅੱਜ 7 ਕਿਲੋ 10 ਕਿਲੋ ਖਰੀਦ ਲੈਣਾ ਕਿਉਂਕਿ ਇਹ ਮੁੜ ਕੇ ਮੌਕਾ ਨਹੀਂ ਮਿਲਣਾ ਮੁੜ ਕੇ ਸਾਨੂੰ ਪ੍ਰਾਪਤ ਨਹੀਂ ਮਿਲਣੇ ਇਸੇ ਨੂੰ ਕਿਹਾ ਜਾਂਦਾ ਲਾਹਾ ਲੈਣਾ ਕਹਣਾ ਜੀ ਲਾਹਾ ਲੈ ਲਿਆ ਇਸ ਕਰਕੇ ਲਾਹਾ ਹਰ ਹਰ ਨਾਮ ਹੈ ਤੇ ਮਹਾਰਾਜ ਕਹਿੰਦੇ ਵਾਹਿਗੁਰੂ ਦੇ ਨਾਮ ਦਾ ਵੀ ਲਾਹਾ ਹੀ ਆ ਜਿੰਨਾ ਲੈ ਸਕਦਾ ਜਿੰਨਾ ਇਕੱਠਾ ਕਰ ਸਕਦਾ ਆਂਦੇ ਨੇ ਰਾਤੀਂ ਉੱਠਦੇ ਆਂ ਬੈਹਿੰਦੇ ਆਂ ਚੱਲਦੇ ਆਂ ਖਾਂਦੇ ਆਂ ਜਿੱਥੇ ਵੀ ਮੌਕਾ ਮਿਲੇ ਭਾਈ ਵਾਹਿਗੁਰੂ ਵਾਹਿਗੁਰੂ ਕਹਿ ਲਿਆ ਕਰੇ ਲਾਹਾ ਹੀ ਆ ਪਤਾ ਨਹੀਂ ਮੁੜ ਕੇ ਮਿਲੇ ਤੇ ਨਾ ਮਿਲੇ ਸਹਜੇ ਨਾਮ ਸਮਾਏ ਕਹਿੰਦੇ ਫਿਰ ਹੌਲੀ ਹੌਲੀ ਸਹਜ ਅਵਸਥਾ ਦੇ ਵਿੱਚ ਆਪੇ ਹੀ ਉਸ ਵਾਹਿਗੁਰੂ ਦੇ ਨਾਮ ਦੇ ਵਿੱਚ ਸਮਾਜ ਆਈਦਾ ਵਾਹਿਗੁਰੂ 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 ਕਹਿੰਦੇ ਆ ਫਿਰ ਵਾਹਿਗੁਰੂ ਦਾ ਹੀ ਸਰੂਪ ਹੋ ਜਾਂਦਾ ਸੱਚ ਬੋਲਦੇ ਆ ਸੱਚ ਤੇ ਚੱਲਦੇ ਆ ਫਿਰ ਸੱਚ ਦਾ ਹੀ ਸਰੂਪ ਬਣ ਜਾਂਦਾ ਫਿਰ ਹਰ ਹਰ ਜਨ ਦੂ ਏਕ ਹੈ ਵੀ ਵੀ ਵਿਚਾਰ ਕਿਛ ਨਾਹੀਂ ਜਲ ਤੇ ਉਪਰ ਤਰੰਗ ਜੋਂ ਜਲ ਹੀ ਵਿਖੈ ਸਵਾਏ ਦੀ ਉਸਤਾ ਬਣ ਜਾਂਦੀ ਫਿਰ ਉਹ ਰੱਬ ਨੂੰ ਤੇ ਆਉਂਦੇ ਆ ਤੇ ਆਉਂਦੇ ਆ ਉਹਦਾ ਹੀ ਰੂਪ ਇਹ ਇਨਸਾਨ ਵੀ ਹੋ ਜਾਂਦਾ ਹੈ ਬੇਨਗੁਰ ਮਹਿਲ ਨਾ ਪਾਈਐ ਨਾਮ ਨਾ ਪ੍ਰਾਪਤ ਹੋਵੇ ਗੁਰੂ ਤੋਂ ਬਿਗੈਰ ਨਿਜ ਘਰ ਵਿੱਚ ਵਾਸਾ ਨਹੀਂ ਹੋਣਾ ਮਹਿਲ ਪ੍ਰਾਪਤ ਨਹੀਂ ਹੋਣਾ ਭਾਵ ਜਿੱਥੇ ਜਾਣਾ ਸੀ ਉੱਥੇ ਜਾ ਨਹੀਂ ਹੋਣਾ ਜਿੰਨੀ ਦੇਰ ਤੱਕ ਗੁਰੂ ਨਹੀਂ ਮਿਲਦਾ ਗੁਰੂ ਹੋਵੇ ਪੂਰਾ ਗੁਰੂ ਹੋਵੇ ਸੱਚਾ ਜਿਹੜਾ ਸੱਚੇ ਸ਼ਬਦ ਨਾਲ ਜੋੜ ਦੇਵੇ ਨਾਮ ਨਾ ਪ੍ਰਾਪਤ ਹੋਏ ਤੇ ਕਹਿੰਦੇ ਨਾਮ ਵੀ ਗੁਰੂ ਤੋਂ ਬਿਗੈਰ ਪ੍ਰਾਪਤ ਨਹੀਂ ਹੋਣਾ ਹੁਣ ਸਾਡਾ ਗੁਰੂ ਕੌਣ ਹੈ ਜੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਸਾਡੇ ਗੁਰੂ ਨੇ ਸਾਨੂੰ ਨਾਮ ਕੀ ਦਿੱਤਾ ਗੁਰੂ ਕੀ ਗੁਰਬਾਣੀ ਗੁਰੂ ਦਾ ਸ਼ਬਦ ਉਹ ਗੁਰੂ ਦਾ ਤੇ ਕੰਮ ਹੈ ਨਾ ਆਪਣੇ ਚੇਲਿਆਂ ਨੂੰ ਕਹਿ ਲੋ ਆਪਣੇ ਵਿਦਿਆਰਥੀਆਂ ਨੂੰ ਗਿਆਨ ਕਰਾਉਣਾ ਉਹਨਾਂ ਨੂੰ ਸਮਝਾਉਣਾ ਉਹਨਾਂ ਨੂੰ ਪੜ੍ਹਾਉਣਾ ਹੁਣ ਸਾਡੇ ਗੁਰੂ ਸਹਿਬਾਨ ਨੇ ਸਾਨੂੰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਉਹ ਮਹਰੂਤਾ ਸਿੱਖਾਂ ਦੇ ਗੁਰੂ ਹੈ ਜੇ ਆਪਾਂ ਕਹੀਏ ਵੀ ਦਸਾਂ ਜਾਮਿਆਂ ਤੋਂ ਬਾਅਦ ਇਸ ਵਕਤ ਸਾਡੇ ਉਹ ਗੁਰੂ ਹਨ ਜਿਹੜੇ ਆਪਣੇ ਸ਼ਬਦ ਦਾ ਗਿਆਨ ਸਾਨੂੰ ਦਿੰਦੇ ਆ ਦੇ ਉਸ ਬਾਏ ਗੁਰੂ ਤੱਕ ਸਾਨੂੰ ਮਿਲਾਪ ਦੀ ਯੁਗਤੀ ਦੱਸਦੇ ਆ ਬਿਨ ਗੁਰ ਮਹਿਲ ਨਾ ਪਾਈ ਆ ਕਹਿੰਦੇ ਗੁਰੂ ਤੋਂ ਬਗੈਰ ਨਿੱਜ ਘਰ ਵਿੱਚ ਵਾਸਾ ਸੱਚਖੰਡ ਜਾਣ ਦਾ ਪਤਾ ਨਹੀਂ ਲੱਗਣਾ ਇਹ ਗੁਰੂ ਨੇ ਦੱਸਣਾ ਹੈ ਕਿਦਾਂ ਗੁਰੂ ਕੇ ਸ਼ਬਦ ਦੇ ਦੁਆਰਾ ਨਾਮ ਨਾ ਪ੍ਰਾਪਤ ਹੋਏ ਤੇ ਨਾਮ ਦੀ ਪ੍ਰਾਪਤੀ ਹੋਣੀ ਨਹੀਂ ਪਈ ਨਾਮ ਦੀ ਪ੍ਰਾਪਤੀ ਸ਼ਬਦ ਦੁਆਰਾ ਹੋਣੀ ਹੈ ਤੇ ਸ਼ਬਦ ਸਾਨੂੰ ਸਾਡੇ ਗੁਰੂ ਨੇ ਦੇਣਾ ਹੈ ਐਸਾ ਸਤਗੁਰੂ ਲੋੜ ਲਾਓ ਜਿੱਦੂ ਪਾਈਐ ਸੱਚ ਸੁਏ ਕਹਿੰਦੇ ਐਸਾ ਸਤਗੁਰੂ ਲੱਭਲਾ ਜਿਹਨੂੰ ਮਿਲਣ ਦੇ ਨਾਲ ਸੱਚ ਦੀ ਪ੍ਰਾਪਤੀ ਹੋ ਜਾਏ ਪੂਰਾ ਪ੍ਰਭ ਅਰਾਧਿਆ ਪੂਰਾ ਜਾ ਕਾ ਨਾਉ ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਉ ਜੇ ਪੂਰਾ ਮਿਲ ਜਵੇ ਤੇ ਪੂਰੀ ਪਹਿ ਜਾਊਗੀ ਤੇ ਜੇ ਅਧੂਰਿਆਂ ਪਿੱਛੇ ਤੁਰਿਆ ਫਿਰੇਗਾ ਭਾਈ ਫਿਰ ਪੂਰੀ ਨਹੀਂ ਪਹਿਣੀ ਇਸ ਕਰਕੇ ਐਸਾ ਸਤਿਗੁਰੂ ਲੋੜ ਲਓ ਐਸਾ ਸਤਿਗੁਰੂ ਲੱਭ ਜਿਹੜਾ ਪੂਰਾ ਹੋਵੇ ਜਿੱਦੂ ਪਾਈਐ ਸੱਚ ਸੋਏ ਜਿਹਨੂੰ ਮਿਲਣ ਦੇ ਨਾਲ ਸੱਚ ਦੀ ਪ੍ਰਾਪਤੀ ਹੋ ਸਕੇ ਅਸੁਰ ਸੰਘਾਰ ਹੈ ਸੁਖ ਵਸ ਹੈ ਜੋਤਿ ਸੁਭਾਵ ਹੈ ਸੋ ਹੋਵੇ ਅਸੁਰ ਸੰਘਾਰੇ ਅਸੁਰ ਕੌਣ ਨੇ ਜਿਹੜੇ ਮਾੜੇ ਪੁਰਨੇ ਆ ਜਿਹੜੀਆਂ ਮਾਰੀਆਂ ਬਿੜਤੀਆਂ ਕਹਿੰਦੇ ਅਸੁਰ ਸੰਘਾਰ ਹੈ ਜਿਹੜਾ ਮਾਰੀਆਂ ਬਿੜਤੀਆਂ ਦਾ ਨਾਸ ਕਰ ਦੇਵੇ ਤੇ ਸੁਖ ਪ੍ਰਾਪਤ ਹੋ ਜਾਂਦਾ ਜਦੋਂ ਮਾੜਿਆਂ ਤੋਂ ਛੁਟਕਾਰਾ ਹੋ ਗਿਆ ਤੇ ਸੁਖ ਆਪੇ ਪ੍ਰਾਪਤ ਹੋ ਗਿਆ ਦੁੱਖ ਤੇ 19 ਡੇਰ ਤੱਕ ਹੀ ਆ ਨਾ ਜਿੰਨੀ ਦੇਰ ਤੱਕ ਉਲਝਿਆ ਹੋਇਆ ਘਾਰ ਹੋ ਰਿਹਾ ਮਾਰਿਆ ਕਮਾਂ ਦੇ ਫਸਿਆ ਜਦੋਂ ਉਧਰੋਂ ਛੁੱਟ ਗਿਆ ਤੇ ਸੁਖ ਆਪਣੇ ਆਪ ਹੀ ਪ੍ਰਾਪਤ ਹੋ ਜਾਣਾ ਮਹਾਰਾਜ ਕਹਿੰਦੇ ਅਸੁਰ ਸੰਘਾਰ ਹੈ ਸੁਖ ਵਸੇ ਜਿਹੜਾ ਅਸੁਰਾਂ ਨੂੰ ਮਾਰ ਕੇ ਸੁੱਖਾਂ ਦੀ ਪ੍ਰਾਪਤੀ ਦਾ ਦਾਤਾ ਹੈ ਜੋ ਉਸ ਭਾਵੇਂ ਸੋ ਹੋਏ ਜੋ ਉਹਦਾ ਹੁਕਮ ਹੈ ਉਹੀ ਉਹ ਕਰ ਰਿਹਾ ਉਹੀ ਕੁਝ ਹੋਣਾ ਤੇ ਉਹਦੇ ਹੁਕਮ ਦੇ ਵਿੱਚ ਆ ਜਾਈਏ ਜੇ ਹਾ ਸਤਗੁਰ ਕਰ ਜਾਣਿਆ ਤੇ ਉਹ ਜੇ ਹਾ ਸੁਖ ਹੋਏ ਕਹਿੰਦੇ ਆਪਣੇ ਸਤਗੁਰਾਂ ਨੂੰ ਜਿਹੋ ਜਿਹਾ ਤੂੰ ਜਾਣੇਗਾ ਤੇ ਉਹ ਜਿਹਾ ਸੁਖ ਤੈਨੂੰ ਪ੍ਰਾਪਤ ਹੋ ਜਾਣਾ ਹੁਣ ਜਿਹੋ ਜਿਆ ਜਾਣਨ ਤੋਂ ਮੇਰਾ ਭਾਵ ਹੈ ਕੋਈ ਕਹਿੰਦਾ ਜੀ ਉਹ ਤਾਂ ਮੇਰਾ ਮਿੱਤਰ ਆ ਕੋਈ ਕਹਿੰਦਾ ਮੇਰਾ ਪਿਤਾ ਆ ਕੋਈ ਕਹਿੰਦਾ ਮੇਰਾ ਮਾਤਾ ਆ ਕੋਈ ਕਹਿੰਦਾ ਮੇਰਾ ਸੱਜਣ ਆ ਕੋਈ ਕਹਿੰਦਾ ਮੇਰਾ ਸਬੰਧੀ ਆ ਇਹ ਹੁਣ ਤੂੰ ਦੇਖ ਵੀ ਤੂੰ ਉਹਦੇ ਨਾਲ ਕਿਹੋ ਜਿਹਾ ਰਿਸ਼ਤਾ ਜੋੜਦਾ ਜੇ ਤੇ ਤੂੰ ਕੇਵਲ ਗੁਰਬਾਣੀ ਪੜ੍ਹ ਕੇ ਇੰਨੀ ਅਰਦਾਸ ਕਰਨੀ ਮਹਾਰਜ ਗੱਡੀ ਮਿਲ ਜਾਏ ਘਰ ਮਿਲ ਜਾਏ ਪੈਸੇ ਮਿਲ ਜਾਣ ਉਹ ਫਿਰ ਓਨਾਂ ਕ ਦੇਈ ਜਾਂਦਾ ਕੋਈ ਕਹਿੰਦਾ ਧੀਆਂ ਪੁੱਤ ਦੇ ਦੇ ਉਹ ਧੀਆਂ ਪੁੱਤ ਦੇਈ ਜਾਂਦਾ ਕੋਈ ਕਹਿੰਦਾ ਸੰਸਾਰ ਤੇ ਮੈਨੂੰ ਉੱਚੇ ਅਹੁਦਿਆਂ ਤੇ ਪਹੁੰਚਾ ਦੇ ਉਹ ਉੱਚੇ ਅਹੁਦਿਆਂ ਤੇ ਪਹੁੰਚਾਈ ਜਾਂਦਾ ਤੇ ਕੋਈ ਵਿਰਲਾ-ਵਿਰਲਾ ਜਿਹੜਾ ਕਹਿੰਦਾ ਮਹਾਰਾਜ ਬਾਕੀ ਸਾਰੀਆਂ ਗੱਲਾਂ ਦੀ ਮੈਨੂੰ ਲੋੜ ਨਹੀਂ ਮੈਨੂੰ ਤੇ ਤੂੰ ਚਾਹੀਦਾ ਕਿਰਪਾ ਕਰ ਮੈਨੂੰ ਜੰਮਣ ਮਨ ਤੋਂ ਛਡਾ ਲਾ ਮੈਨੂੰ ਸੱਚਖੰਡ ਥਾਂ ਚਾਹੀਦੀ ਮਹਾਰਾਜ ਉਹਨੂੰ ਸੱਚਖੰਡ ਥਾਂ ਦੇ ਹੀ ਜਾਂਦੇ ਆ ਫਿਰ ਭਾਵ ਜਿਹੋ ਜਿਹੋ ਜੀ ਕਿਸੇ ਦੀ ਮੰਗ ਆ ਉਹੋ ਉਹੋ ਜੀ ਉਹ ਪੂਰੀ ਕਰੀ ਜਾਂਦਾ ਇਹ ਤੇ ਹੁਣ ਤੁਹਾਡੇ ਤੇ ਆਵੇ ਤੁਸੀਂ ਉਹਨੂੰ ਕੱਲਾ ਪਦਾਰਥਾਂ ਤੱਕ ਰੱਖਣਾ ਜਾਂ ਆਪਦੀ ਮੁਕਤੀ ਦਾ ਸਾਧਨ ਬਣਾਉਣਾ ਜੇ ਤੇ ਅਸੀਂ ਕੱਲੇ ਪਦਾਰਥ ਮੰਗਣਿਆਂ ਦੇ ਪਦਾਰਥ ਵੀ ਮਿਲੀ ਜਾਂਦੇ ਆ ਜੇ ਪੈ ਛਟਕਾਰਾ ਚਾਹੁੰਦੇ ਆ ਮੁਕਤੀ ਚਾਹੁੰਦੇ ਆ ਤੇ ਉਹ ਮੁਕਤੀ ਵੀ ਦਿੰਦਾ ਮੁਕਤੀ ਦਾ ਦਾਤਾ ਹੈ ਇਸ ਕਰਕੇ ਜੇ ਹਾ ਸਤਿਗੁਰ ਕਰ ਜਾਣਿਆ ਕਹਿੰਦੇ ਤੂੰ ਜਿੱਦਾਂ ਦਾ ਉਹਨੂੰ ਜਾਣਦਾ ਜਿੱਦਾਂ ਦਾ ਉਹਦੇ ਤੋਂ ਮੰਗਦਾ ਹੈ ਤੇ ਇਹੋ ਜਿਹੇ ਸੁੱਖ ਹੋਏ ਉਦਾਂ ਦਾ ਸੁੱਖ ਉਹ ਤੈਨੂੰ ਦੇ ਜਾਂਦਾ ਇਹੋ ਸਹਿਸਾ ਮੂਲੇ ਨਹੀਂ ਭਾਉ ਲਾਏ ਜਨ ਕੋਏ ਕਹਿੰਦੇ ਫਿਰ ਇਸ ਕਰਕੇ ਉਸ ਵਾਹਿਗੁਰੂ ਪਤੀ ਪ੍ਰਮਾਤਮਾ ਅਕਾਲ ਪੁਰਖ ਦੇ ਚਰਨਾ ਦੇ ਨਾਲ ਆਪਣੀ ਪ੍ਰੀਤ ਜੋੜ ਕੇ ਦੇਖ ਇਹ ਹੌਸਾ ਸਾਰਾ ਮੂਲੇ ਨਹੀਂ ਭਾਉ ਲਾਏ ਜਨ ਕੋਏ ਕਹਿੰਦੇ ਪ੍ਰੇਮ ਦੇ ਨਾਲ ਜੇਕਰ ਉਹ ਵਾਹਿਗੁਰੂ ਦੇ ਚਰਨਾਂ ਨਾਲ ਬਿਰਤੀ ਜੋੜ ਲਵੇ ਫਿਰ ਕੋਈ ਸਹਸਾ ਕੋਈ ਸੰਸਾਰ ਹੈ ਨਹੀਂ ਜਾਂਦਾ ਉਹ ਆਪੇ ਹੀ ਸਾਰਾ ਕੁਝ ਕਰ ਦਿੰਦਾ ਪਰ ਸਾਡੀ ਬਿਰਤੀ ਜੁੜਦੀ ਨਹੀਂ ਇਸੇ ਕਰਕੇ ਸਾਨੂੰ ਸੰਸੇ ਲੱਗੇ ਰਹਿੰਦੇ ਆ ਹਾਏ ਆ ਕਿੱਦਾਂ ਹੋਊ ਆ ਕਿੱਦਾਂ ਹੋਊ ਆ ਨਹੀਂ ਮਿਲਿਆ ਉਹ ਨਹੀਂ ਮਿਲਿਆ ਆ ਨਹੀਂ ਕੰਮ ਹੋਇਆ ਉਹ ਨਹੀਂ ਕੰਮ ਹੋਇਆ ਸੋ ਅਸੀਂ ਸੰਸਿਆਂ 'ਚ ਗੁਆਚੇ ਹੋਏ ਆ ਉਹਦੇ ਚਰਨਾਂ ਦੇ ਨਾਲ ਮਨ ਜੁੜਿਆ ਨਹੀਂ ਪ੍ਰੀਤ ਜੁੜੀ ਨਹੀਂ ਜਿੱਦਣ ਜੁੜ ਗਈ ਫਿਰ ਸਾਰੇ ਸੰਸੇ ਆਪੇ ਖਤਮ ਹੋ ਜਾਣੇ ਹਨ ਨਾਲਿਕ ਏਕ ਜੋਤ ਦੋਏ ਮੂਰਤੀ ਸ਼ਬਦ ਮਿਲਾਵਾ ਹੋਏ ਕਹਿੰਦੇ ਫਿਰ ਇੱਕ ਜੋਤ ਦੋਏ ਮੂਰਤੀ ਸ਼ਬਦ ਮਿਲਾਵਾ ਹੋਵੇ ਉਸ ਵਾਹਿਗੁਰੂ ਸੱਚੇ ਨਾਲ ਜੁੜ ਕੇ ਜਦੋਂ ਮਨ ਜੁੜ ਗਿਆ ਸੱਚ ਸਾਡੇ ਜੀਵਨ ਚ ਆ ਗਿਆ ਸੱਚੇ ਨਾਲ ਸਾਡੀ ਪ੍ਰੀਤ ਬਣ ਗਈ ਫਿਰ ਏਕ ਜੋਤ ਦੋਏ ਮੂਰਤੀ ਦੀ ਅਵਸਥਾ ਹੋ ਗਈ ਭਾਵੇਂ ਦੇਖਣ ਨੂੰ ਤੇ ਦੋ ਲੱਗਦੇ ਆ ਵੀ ਇਹ ਬੰਦਾ ਆ ਤੇ ਉਹ ਅਕਾਲ ਪੁਰਖ ਨਿਰੰਕਾਰ ਹੈ ਪਰ ਜੋਤ ਇੱਕੋ ਹੀ ਆ ਕਿਉਂਕਿ ਉਹ ਵੀ ਸੱਚਾ ਹੈ ਤੇ ਤੂੰ ਵੀ ਸੱਚਾ ਹੋ ਗਿਆ ਉਹ ਵੀ ਸੱਚ ਦਾ ਪ੍ਰਕਾਸ਼ ਹੈ ਤੇ ਤੇਰੇ ਅੰਦਰ ਵੀ ਸੱਚ ਦਾ ਪ੍ਰਕਾਸ਼ ਹੋ ਗਿਆ ਤੈਨੂੰ ਉਹਦੇ ਤੇ ਭਰੋਸਾ ਹੋ ਗਿਆ ਤੇ ਉਹਨੇ ਤੇਰੀ ਬਾਹ ਪਕੜ ਲਈ ਫਿਰ ਤੁਹਾਡਾ ਦੋਨਾਂ ਦਾ ਸਬੰਧ ਮੁੜ ਗਿਆ ਦੇਖਣ ਨੂੰ ਭਾਵੇਂ ਦੋ ਲੱਗਦੇ ਆ ਪਰ ਹੋ ਗਏ ਇੱਕ ਜਿਵੇਂ ਜਲ ਦੇ ਵਿੱਚ ਜਲ ਮਿਲ ਜਾਵੇ ਤੇ ਫਿਰ ਉਹਨੂੰ ਵੱਖਰਾ ਨਹੀਂ ਕੀਤਾ ਜਾ ਸਕਦਾ ਇਸ ਪ੍ਰਕਾਰ ਕਹਿੰਦੇ ਜੇ ਤੂੰ ਆਪਣਾ ਸਬੰਧ ਉਹਦੇ ਨਾਲ ਜੋੜ ਲਵੇਂ ਏਕ ਨਾਨਕ ਏਕ ਜੋਤ ਦੋਏ ਮੂਰਤੀ ਸ਼ਬਦ ਮਿਲਾਵਾ ਹੋਏ ਸ਼ਬਦ ਦੇ ਦੁਆਰਾ ਫਿਰ ਇਹਨਾਂ ਦੋੋਂ ਤੋਂ ਇੱਕ ਹੋ ਜਾਣਾ ਉਸ ਵਾਹਿਗੁਰੂ ਪ੍ਰਮਾਤਮਾ ਦਾ ਰੂਪ ਹੀ ਬਣ ਜਾਣਾ ਫੇਰ ਭਾਈ ਕਿਸੇ ਵੀ ਚੀਜ਼ ਦੀ ਕੋਟੋਟ ਕੋ ਤੰਗੀ ਨਹੀਂ ਰਹਿ ਜਾਣੀ। ਸੋ ਦਾਸ પાસે ਸੇਵਾ ਕਰਦੇ ਆਂ, ਆਪ ਸੰਗਤ ਨਾਲ ਸਾਝ ਕਰਦੇ ਆਂ, ਹੋਈਆਂ ਬੇਅੰਤ ਗਲਤੀਆਂ ਭੁੱਲਾਂ ਦੀ ਖਿਮਾ ਜੀ। ਇੰਨੀ ਸੇਵਾ ਪ੍ਰਵਾਨ ਕਰਿਓ ਸਤਿਗੁਰੂ ਮਹਾਰਾਜ ਕਿਰਪਾ ਕਰਨ ਸਾਡੇ ਹਿਰਦੇ ਦੇ ਅੰਦਰ ਵਾਹਿਗੁਰੂ ਦੇ ਨਾਮ ਦੀ ਪ੍ਰੀਤੀ ਆ ਸਕੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ